ਜਿੱਥੇ ਕਿ ਸਰਕਾਰ ਵੱਲੋਂ ਗਨ ਕਲਚਰ ਨੂੰ ਪ੍ਰਮੋਟ ਕਰਨ ਦੇ ਉੱਪਰ ਸਖਤ ਪਾਬੰਦੀ ਕੀਤੀ ਹੋਈ ਹੈ, ਪਰ ਉਸ ਦੇ ਬਾਵਜੂਦ ਕੁਝ ਲੋਕ ਆਪਣੀ ਸ਼ਾਨ ਨੂੰ ਦੱਸਣ ਵਾਸਤੇ ਗਨ ਕਲਚਰ ਨੂੰ ਪ੍ਰਮੋਟ ਕਰਦੇ ਹੋਏ ਅਕਸਰ ਨਜ਼ਰ ਆਉਂਦੇ ਨੇ। ਇਦਾਂ ਦਾ ਹੀ ਇੱਕ ਵੀਡੀਓ pathankot ਵਿਖੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਿਹਾ ਹੈ, ਜੋ ਕਿ ਲੋਹੜੀ ਵਾਲੇ ਦਿਨ ਦਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਆਪਣੇ ਪਿਤਾ ਦੇ ਲਾਇਸੈਂਸੀ ਹਥਿਆਰ ਦੇ ਨਾਲ ਹਵਾਈ ਫਾਇਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਉਸ ਦੇ ਨੌਜਵਾਨ ਸਾਥੀ ਵੀ ਨਜ਼ਰ ਆ ਰਹੇ ਨੇ। ਜਦੋਂ ਇਹ viral video ਦਾ ਪਤਾ ਪੁਲਿਸ ਨੂੰ ਲੱਗਿਆ ਤਾਂ ਥਾਣਾ ਸਦਰ ਦੀ ਪੁਲਿਸ ਨੇ ਨੌਜਵਾਨ ਦੇ ਉੱਪਰ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆ ਥਾਣਾ ਸਦਰ ਦੇ ਪ੍ਰਭਾਰੀ ਵੱਲੋਂ ਕੀ ਕੁਝ ਕਿਹਾ ਗਿਆ ਹੈ, ਸੁਣਦੇ ਹਾਂ।
ਇਹ ਨਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਫਾਇਰ ਕਰਦਾ ਦਿਖਾਈ ਦੇ ਰਿਹਾ ਸੀਗਾ। ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਤੇ ਪਤਾ ਲੱਗਾ ਵੀ ਇਹ ਪਿੰਡ ਫਰਵਾਲ ਤੋਂ ਇੱਕ ਨਿਤਿਨ ਨਾਮ ਦਾ ਲੜਕਾ ਹੈਗਾ ਆ, ਜਿਹੜਾ ਲੋਹੜੀ ਵਾਲੇ ਦਿਨ ਫਾਇਰ ਕਰ ਰਿਹਾ ਸੀਗਾ, ਤੇ ਉਹਦੇ ਤੇ ਹੀ ਮਾਮਲਾ ਦਰਜ ਕਰ ਦਿੱਤਾ ਹੈਗਾ। ਤੇ ਬਾਕੀ ਇਹ ਮੇਰੀ ਅਪੀਲ ਹੈਗੀ ਹੈ ਸ਼ਹਿਰ ਵਾਸੀਆਂ ਨੂੰ ਵੀ ਇਹੋ ਜਿਹਾ ਗਨ ਕਲਚਰ ਨੂੰ ਨਾ ਪ੍ਰਮੋਟ ਕਰੋ, ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈਗਾ ਆ। ਤੇ ਜਿਹੜਾ ਬੰਦਾ ਇਹੋ ਜਿਹਾ ਕਰਮ ਕਰੇਗਾ, ਕੋਈ ਇਹੋ ਜਿਹਾ ਕੰਮ ਕਰਦਾ ਹੈਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਦਾ ਹਥਿਆਰ ਵੀ ਜ਼ਬਤ ਕੀਤਾ ਜਾਏਗਾ।
ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ?
ਇਹ ਆਰਮਜ਼ ਐਕਟ ਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਜੀ ਸਰ, ਉਹਨਾਂ ਹਥਿਆਰ ਫੜਿਆ ਸੀਗਾ, ਕਿਆ ਉਹ ਲਾਇਸੈਂਸੀ ਸੀਗਾ ਜਾਂ?
ਉਹ ਹਥਿਆਰ ਜਿਹੜਾ ਹੈ ਉਹਦੇ ਪਿਤਾ ਦਾ ਸੀਗਾ, ਲਾਇਸੈਂਸੀ ਹਥਿਆਰ ਸੀਗਾ, ਉਹਦੇ ਪਿਤਾ ਦਾ ਸੀਗਾ।
ਜਿੱਥੇ ਕਿ ਸਰਕਾਰ ਵੱਲੋਂ ਗਨ ਕਲਚਰ ਨੂੰ ਪ੍ਰਮੋਟ ਕਰਨ ਦੇ ਉੱਪਰ ਸਖਤ ਪਾਬੰਦੀ ਕੀਤੀ ਹੋਈ ਹੈ, ਪਰ ਉਸ ਦੇ ਬਾਵਜੂਦ ਕੁਝ ਲੋਕ ਆਪਣੀ ਸ਼ਾਨ ਨੂੰ ਦੱਸਣ ਵਾਸਤੇ ਗਨ ਕਲਚਰ ਨੂੰ ਪ੍ਰਮੋਟ ਕਰਦੇ ਹੋਏ ਅਕਸਰ ਨਜ਼ਰ ਆਉਂਦੇ ਨੇ। ਇਦਾਂ ਦਾ ਹੀ ਇੱਕ ਵੀਡੀਓ pathankot ਵਿਖੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਿਹਾ ਹੈ, ਜੋ ਕਿ ਲੋਹੜੀ ਵਾਲੇ ਦਿਨ ਦਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਆਪਣੇ ਪਿਤਾ ਦੇ ਲਾਇਸੈਂਸੀ ਹਥਿਆਰ ਦੇ ਨਾਲ ਹਵਾਈ ਫਾਇਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਉਸ ਦੇ ਨੌਜਵਾਨ ਸਾਥੀ ਵੀ ਨਜ਼ਰ ਆ ਰਹੇ ਨੇ। ਜਦੋਂ ਇਹ viral video ਦਾ ਪਤਾ ਪੁਲਿਸ ਨੂੰ ਲੱਗਿਆ ਤਾਂ ਥਾਣਾ ਸਦਰ ਦੀ ਪੁਲਿਸ ਨੇ ਨੌਜਵਾਨ ਦੇ ਉੱਪਰ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆ ਥਾਣਾ ਸਦਰ ਦੇ ਪ੍ਰਭਾਰੀ ਵੱਲੋਂ ਕੀ ਕੁਝ ਕਿਹਾ ਗਿਆ ਹੈ, ਸੁਣਦੇ ਹਾਂ।
ਇਹ ਨਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਹੈਗਾ ਉਹ ਫਾਇਰ ਕਰਦਾ ਦਿਖਾਈ ਦੇ ਰਿਹਾ ਸੀਗਾ। ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਤੇ ਪਤਾ ਲੱਗਾ ਵੀ ਇਹ ਪਿੰਡ ਫਰਵਾਲ ਤੋਂ ਇੱਕ ਨਿਤਿਨ ਨਾਮ ਦਾ ਲੜਕਾ ਹੈਗਾ ਆ, ਜਿਹੜਾ ਲੋਹੜੀ ਵਾਲੇ ਦਿਨ ਫਾਇਰ ਕਰ ਰਿਹਾ ਸੀਗਾ, ਤੇ ਉਹਦੇ ਤੇ ਹੀ ਮਾਮਲਾ ਦਰਜ ਕਰ ਦਿੱਤਾ ਹੈਗਾ। ਤੇ ਬਾਕੀ ਇਹ ਮੇਰੀ ਅਪੀਲ ਹੈਗੀ ਹੈ ਸ਼ਹਿਰ ਵਾਸੀਆਂ ਨੂੰ ਵੀ ਇਹੋ ਜਿਹਾ ਗਨ ਕਲਚਰ ਨੂੰ ਨਾ ਪ੍ਰਮੋਟ ਕਰੋ, ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈਗਾ ਆ। ਤੇ ਜਿਹੜਾ ਬੰਦਾ ਇਹੋ ਜਿਹਾ ਕਰਮ ਕਰੇਗਾ, ਕੋਈ ਇਹੋ ਜਿਹਾ ਕੰਮ ਕਰਦਾ ਹੈਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਦਾ ਹਥਿਆਰ ਵੀ ਜ਼ਬਤ ਕੀਤਾ ਜਾਏਗਾ।
ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ?
ਇਹ ਆਰਮਜ਼ ਐਕਟ ਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਜੀ ਸਰ, ਉਹਨਾਂ ਹਥਿਆਰ ਫੜਿਆ ਸੀਗਾ, ਕਿਆ ਉਹ ਲਾਇਸੈਂਸੀ ਸੀਗਾ ਜਾਂ?
ਉਹ ਹਥਿਆਰ ਜਿਹੜਾ ਹੈ ਉਹਦੇ ਪਿਤਾ ਦਾ ਸੀਗਾ, ਲਾਇਸੈਂਸੀ ਹਥਿਆਰ ਸੀਗਾ, ਉਹਦੇ ਪਿਤਾ ਦਾ ਸੀਗਾ।
ਠੀਕ ਹੈ।